ਪਰ ਮੈਂ ਲਾਭ ਸਿੰਘ ਉਗੋਕੇ ਅੱਜ ਤੈਨੂੰ ਕਹਿਣਾ, ਹੋ ਸਕਦਾ ਭਰਾ ਤੈਨੂੰ ਕੋਈ ਚੈਨ ਦੀ ਨੀਂਦ ਆ ਗਈ ਹੋਵੇ। ਜੇ ਤੇਰੇ ਹਲਕੇ ਦੇ ਵਿੱਚੋਂ ਤੈਨੂੰ ਢਾਉਂਦਾ ਸੀ ਤਾਂ ਢਾਉਣ ਵਾਲਾ ਕੱਲਾ ਸੁਖਵਿੰਦਰ ਸਿੰਘ ਸੀ। ਅੱਜ ਤੈਨੂੰ ਚੈਨ ਆ ਗਈ ਹੋਊਗੀ, ਅੱਜ ਭਗਵੰਤ ਮਾਨ ਨੂੰ ਚੈਨ ਆ ਗਈ ਹੋਊਗੀ, ਕਿਉਂਕਿ ਘਟਦੇ ਜਾਂਦੇ ਆ ਨਾ ਤੁਹਾਡਾ ਵਿਰੋਧ ਕਰਨ ਵਾਲੇ, ਤੁਹਾਨੂੰ ਸੁਰਤਾਂ ਆਉਂਦੀਆਂ ਜਾਂਦੀਆਂ। ਓਏ ਕਿੰਨੇ ਕੁ ਮਾਵਾਂ ਦੇ ਪੁੱਤ ਮਰਵਾਉਂਗੇ ਤੁਸੀਂ? ਤੁਹਾਡੇ ਖਿਲਾਫ ਬੋਲਣਾ ਲੋਕਤੰਤਰ ਆ, ਸਾਨੂੰ ਬਾਬਾ ਸਾਹਿਬ ਅੰਬੇਦਕਰ ਨੇ ਇਹ ਹੱਕ ਦਿੱਤਾ ਤੇ ਤੁਸੀਂ ਉਹਦੀਆਂ ਫੋਟੋਆਂ ਵੀ ਲਾਈਆਂ ਹਰ ਦਫ਼ਤਰ ਦੇ ਵਿੱਚ, ਹਰ ਐਮਐਲਏ ਦੇ ਦਫ਼ਤਰ ਦੇ ਵਿੱਚ। ਤੇ ਜੇਕਰ ਕੋਈ ਤੁਹਾਡੇ ਸਾਹਮਣੇ ਬੋਲਦਾ ਤੇ ਤੁਹਾਨੂੰ ਉਹ ਚੰਗਾ ਨਹੀਂ ਲੱਗਦਾ। ਐਡੇ ਹੰਕਾਰੇ ਪਏ ਆ ਤੁਹਾਡੇ, ਕਾਨੂੰਨ ਵਿਵਸਥਾ ਕਿੱਥੇ ਗਈ ਆ? ਜਿੰਨਾ ਕੇਜਰੀਵਾਲ ਨੂੰ ਘੁਮਾਉਣ ਤੇ ਲਾਉਂਦੇ ਆ ਟਾਈਮ, ਤੁਸੀਂ ਓਨਾ ਪੰਜਾਬ ਵੱਲ ਧਿਆਨ ਦਿਓ ਤਾਂ ਮੈਂ ਗਰੰਟੀ ਨਾਲ ਕਹਿਣਾ ਕਿ ਆ ਗੰਦੀਆਂ ਸਿਆਸਤਾਂ ਨੇ ਸਾਡਾ ਭਰਾ ਨਹੀਂ ਅੱਜ ਖੋਹਣਾ ਸੀ। ਸਾਡਾ ਭਰਾ ਜਿੱਥੇ ਸਾਨੂੰ ਮਿਲਣਾ, ਕਿਸੇ ਧਰਨੇ 'ਚ ਮਿਲਣਾ, ਅਸੀਂ ਇੱਕ ਦੂਜੇ ਨੂੰ ਐ ਵਧੀਆ ਮਿਲਣਾ, ਫੋਨ ਤੇ ਗੱਲ ਹੋਣੀ, ਖੁਸ਼ ਹੋ ਜਾਣਾ, ਚਾਅ ਚੜ੍ਹ ਜਾਣਾ। ਤੇ ਆ ਸਾਡਾ ਭਰਾ ਸਾਥੋਂ ਖੋਹ ਲਿਆ ਯਾਰ ਤੁਸੀਂ। ਪਹਿਲਾਂ ਮੈਂ ਗੰਦ ਬੰਦਿਆਂ ਨੂੰ ਕਹਿਣਾ, ਜਿਹੜੇ ਸਾਡੇ ਪੰਜਾਬ ਦੇ ਵਿੱਚ ਗੰਦ ਬੰਦੇ ਫਿਰਦੇ ਆ, ਜਿਹੜੇ ਗੰਦ ਬੰਦੇ ਇਹੋ ਜਿਹੇ ਚਾਹੇ ਕਿਸੇ ਦੀਆਂ ਉਂਗਲਾਂ ਚ ਆ ਕੇ ਕਿਸੇ ਮਾਂ ਦਾ ਪੁੱਤ ਦੁਨੀਆ ਤੋਂ ਭੇਜਦੇ ਆ, ਉਹ ਗੰਦੋ ਤੁਹਾਡੀ ਕੋਈ ਥੋੜੀ ਗੰਦਗੀ, ਗੰਦਗੀ ਸਾਡੇ ਪੰਜਾਬ ਦੀ ਗੰਦਗੀ ਨੂੰ ਕਹਿਣਾ ਮੈਂ, ਉਹ ਗੰਦੀ, ਉਹ ਮਾਂ ਦਾ ਢਿੱਡ ਵੀ ਤੁਸੀਂ ਬਦਨਾਮ ਕਰਾਉਂਗੇ। ਐਡੇ ਗੰਦੇ ਬੰਦੇ ਹੋ ਚੁੱਕੇ ਆ ਤੁਸੀਂ, ਜਿਹੜੇ ਤੁਹਾਡੇ ਤੇ ਰਾਜ ਕਰੀ ਜਾਂਦੇ ਆ, ਤੁਹਾਡਾ ਸਿਰ ਕੁੱਟਦੇ ਆ, ਤੁਸੀਂ ਉਹਨਾਂ ਪਿਓਾਂ ਨੂੰ ਤਾਂ ਕਦੇ ਹੱਥ ਨਹੀਂ ਲਾ ਸਕਦੇ। ਉਹ ਜਿਹੜੇ ਤੁਹਾਡੇ ਆ, ਮੈਂ ਕਹਿੰਦਾ ਤੁਹਾਡੀਆਂ ਤੁਹਾਡੇ ਪੱਖ ਦੀਆਂ ਗੱਲਾਂ ਕਰਦੇ ਆ, ਤੁਸੀਂ ਉਹਨਾਂ ਨੂੰ ਮਾਰਦੇ ਆ, ਕਿਉਂਕਿ ਉਹ ਤੁਹਾਡੇ 'ਚ ਵਿਚਰਦੇ ਆ ਤਾਂ ਕਰਕੇ ਮਾਰ ਦਿੰਦੇ ਆ। ਗੰਦੇ ਬੰਦਿਓ, ਆ ਗੰਦੀ ਨਸਲੋ, ਤੁਹਾਨੂੰ ਪਤਾ ਹੀ ਨਹੀਂ ਅੱਜ ਤੱਕ ਤੁਹਾਡੇ ਨਾਲ ਕੌਣ ਖੜਨ ਵਾਲਾ, ਤੁਹਾਡੇ ਨਾਲ ਕਿਹੜਾ ਨਹੀਂ ਖੜਨ ਵਾਲਾ। ਗੰਦੀ ਨਸਲ ਦਿਓ। ਔਰ ਤੁਸੀਂ ਵਾਕਈ ਤੁਸੀਂ ਚਪੇੜਾਂ ਖਾਣ ਦੇ ਲਾਇਕ ਦੇ ਆ, ਤੁਸੀਂ ਸਿਰ ਕਟਾਉਣ ਦੇ ਲਾਇਕ ਦੇ ਆ। ਮੇਰੇ ਕੋਲ ਬਹੁਤ ਸਾਰੀਆਂ ਪੁਰਾਣੀਆਂ ਉਦਾਹਰਨਾਂ ਪਈਆਂ, ਉਦਾਹਰਨਾਂ ਨਹੀਂ ਸੱਚਾਈਆਂ ਪਈਆਂ। ਜਿਨ੍ਹਾਂ ਨੇ ਵੀ ਤੁਹਾਡੀ ਆਵਾਜ਼ ਚੱਕੀ ਆ, ਤੁਸੀਂ ਉਹਨਾਂ ਬੰਦਿਆਂ ਦੇ ਮਗਰ ਲੱਗ ਕੇ ਜਿਨ੍ਹਾਂ ਨੇ ਤੁਹਾਡੇ ਸਿਰ ਕੁੱਟਣੇ ਆ, ਤੁਸੀਂ ਉਹਨਾਂ ਲੋਕਾਂ ਦਾ ਘਾਣ ਕੀਤਾ ਜਿਹੜੇ ਤੁਹਾਡੀ ਹੱਕ ਦੀ ਲੜਾਈਆਂ ਲੜਦੇ ਸੀ। ਤੇ ਮੈਂ ਪੁਲਿਸ ਨੂੰ ਇੱਕ ਗੱਲ ਕਹਿ ਦਿੰਨਾ ਕਿ ਭਾਈ ਸਾਹਿਬ, ਇਹ ਗੱਲ ਨੋਟ ਕਰੋ, ਉਸ ਬੰਦੇ ਦਾ ਸਾਨੂੰ ਇਨਕਾਊਂਟਰ ਨਹੀਂ ਚਾਹੀਦਾ। ਜਿਹੜੇ ਬੰਦੇ ਨੇ ਕਤਲ ਕੀਤਾ ਸਾਡੇ ਭਰਾ ਦਾ, ਸਾਨੂੰ ਇਨਕਾਊਂਟਰ ਨਹੀਂ ਚਾਹੀਦਾ ਉਹਦਾ, ਸਾਨੂੰ ਉਹ ਬੰਦਾ ਜਿਉਂਦਾ ਚਾਹੀਦਾ। ਉਹਨੂੰ ਟੌਰਚਰ ਕਰੋ। ਜਿਹੜੇ ਬੰਦੇ ਪੰਜਾਬ ਦੇ ਪੱਖ 'ਚ ਬੋਲਦੇ ਆ, ਜਿਵੇਂ ਤੁਸੀਂ ਸਰਕਾਰਾਂ ਨੂੰ ਵੀਡੀਓ ਕਾਲਾਂ ਕਰਕੇ ਵਿਖਾਉਂਦੇ ਨਾ ਕਿ ਆਹ ਕੋਈ ਬਰਫ਼ ਤੇ ਪਾਇਆ ਪਿਆ, ਆਹ ਨੰਗਾ ਕੀਤਾ ਪਿਆ, ਆਹ ਐ ਕੀਤਾ ਪਿਆ, ਆਹ ਪੁੱਠਾ ਟੰਗਿਆ ਪਿਆ, ਇਹਦੇ ਚੱਡੇ ਪਾੜੇ ਪਏ ਆ, ਉਸੇ ਤਰ੍ਹਾਂ ਉਹਨੂੰ ਟੌਰਚਰ ਕਰੋ।
ਨਹੁੰ ਪੱਟੋ ਉਸ ਬੰਦੇ ਦੇ, ਉਹਨੂੰ ਪੁੱਛੋ ਕਿਹਨੇ ਕਿਹਾ ਸੀ। ਜ਼ਮੀਨੀਆਂ ਵਿਵਾਦਾਂ ਕਰਕੇ ਨਹੀਂ ਐਡੇ ਬੰਦੇ ਮਾਰੇ ਜਾਂਦੇ। ਜਿਹੜੇ ਲੋਕਾਂ 'ਚ ਵਿਚਰਦੇ ਹੋਣ ਉਹਨਾਂ ਨੂੰ ਘੂਰ ਵੱਟਣੀ ਵੀ ਬੜੀ ਮਹਿੰਗੀ ਪੈਂਦੀ ਆ ਤੇ ਗੋਲੀ ਮਾਰਨੀ ਤਾਂ ਸੱਜਣੋ ਬਹੁਤ ਤਗੜੀ ਗੱਲ ਆ। ਐਡੀ ਉਹਦੇ ਕੋਲ ਪਾਵਰ ਕਿੱਥੋਂ ਆ ਗਈ? ਐਡਾ ਹੌਸਲਾ ਕਿੱਥੋਂ ਵਗਿਆ? ਲਾਭ ਸਿੰਘ ਉਗੋਕੇ, ਸਾਰੀ ਦੁਨੀਆ ਤੇਰਾ ਨਾਂ ਲੈ ਰਹੀ ਆ, ਨੀਂਦ ਆ ਜੂਗੀ ਤੈਨੂੰ ਅੱਜ। ਓਏ ਕਿੱਡਾ ਤੂੰ ਯਾਰ ਦੱਸ। ਲੋਕ ਰਫਤਾਰ ਰਾਏ ਦੀ ਮੈਂ ਵੀਡੀਓ ਵੇਖ ਰਿਹਾ ਸੀ ਮੀਡੀਆ ਦੇ ਵਿੱਚ, ਉਹ ਆਂਦਾ ਲੋਕਾਂ ਸਾਹਮਣੇ ਹਸਪੀਟਲ ਦੇ ਵਿੱਚ ਕਿਹਾ ਸੀ ਤੈਨੂੰ ਛੱਡਣਾ ਨਹੀਂ, ਅੱਜ ਸਾਡਾ ਭਰਾ ਪਾਇਆ ਪਿਆ। ਓਏ ਕੀ ਤੁਸੀਂ ਕੀਤਾ? ਮੈਂ ਗੱਲ ਕਹੂੰਗਾ ਕਿ ਸਰਕਾਰ ਨੂੰ ਅਸਤੀਫਾ ਦੇ ਕੇ ਨਹੀਂ ਜਾਣਾ ਚਾਹੀਦਾ। ਇਸ ਟਾਈਮ ਤੁਹਾਨੂੰ ਆਪਦੇ ਬੋਕਰ 'ਚ ਮੂੰਹ ਵਲੇਟ ਕੇ ਤੁਹਾਨੂੰ ਮਰ ਜਾਣਾ ਚਾਹੀਦਾ। ਉਹਨਾਂ ਬੰਦਿਆਂ ਦੇ ਕਤਲ ਹੋ ਰਹੇ ਆ ਸ਼ਰੇਆਮ, ਜਿਹੜੇ ਪੰਜਾਬ ਦੀ ਗੱਲ ਕਰਦੇ ਆ, ਪੰਜਾਬ ਦੇ ਹੱਕ 'ਚ ਖੜਦੇ ਆ, ਤੇ ਜਿਹੜੇ ਕਤਲ ਕਰਨ ਵਾਲੇ ਆ, ਓਏ ਮੈਂ ਕਹਿੰਦਾ ਸੱਚਿਆ ਪਾਤਸ਼ਾਹ ਜਿਹੜੇ ਇਹੋ ਜਿਹੇ ਗਾਂਹ ਜਿਨ੍ਹਾਂ ਨੇ ਕਤਲ ਕਰਨੇ ਆ ਤੇ ਜਿਨ੍ਹਾਂ ਨੇ ਕੀਤੇ ਆ, ਉਹਨਾਂ ਦੇ ਬੱਚਿਆਂ ਤੱਕ ਦਾ ਕੱਖ ਨਾ ਰਵੇ, ਉਹਨਾਂ ਦੇ ਬੱਚਿਆਂ ਤੱਕ ਦਾ ਕੱਖ ਨਾ ਰਵੇ। ਮੈਨੂੰ ਬਦਅਸੀਸ ਦੇਣੀ ਪਊਗੀ ਜੇ ਇਹ ਮਾਵਾਂ ਦੀਆਂ ਕੁੱਖਾਂ ਉਜਾੜਦੇ ਫਿਰਦੇ ਆ, ਭੈਣਾਂ ਦੇ ਭਰਾ ਉਜਾੜਦੇ ਫਿਰਦੇ ਆ, ਤਾਂ ਇਹਨਾਂ ਦੇ ਵੀ ਉੱਜੜਨ, ਇਹਨਾਂ ਨੂੰ ਪਤਾ ਲੱਗੇ। ਤੇ ਜਿਹੜੇ ਕੋਈ ਹੁਕਮ ਦਵਾ ਕੇ ਉਜੜਾਉਂਦੇ ਆ, ਸੱਚੇ ਪਾਤਸ਼ਾਹ ਸਾਡੀ ਝੋਲੀ ਕੀਤੀ ਆ, ਉਹਨਾਂ ਦੀਆਂ ਵੀ ਕੁੱਖਾਂ ਉੱਜੜਦੀਆਂ ਹੀ ਰਹਿਣ, ਕਦੇ ਕੁੱਖਾਂ ਨਾ ਭਰਨ ਉਹਨਾਂ ਦੀਆਂ, ਉਹਨਾਂ ਨੂੰ ਵੀ ਕਦੇ ਭੈਣਾਂ ਨੂੰ ਭਰਾ ਨਾ ਮਿਲਣ, ਪਤਾ ਲੱਗ ਜੂ ਇਹਨਾਂ ਨੂੰ। ਮੈਂ ਪੰਜਾਬ ਦੇ ਲੋਕਾਂ ਇੱਕ ਬੇਨਤੀ ਕਰਦਾ, ਮੈਨੂੰ ਤਾਂ ਹਲੇ ਆਪ ਵੈਸੇ ਪਤਾ ਨਹੀਂ, ਮੈਂ ਤਾਂ ਬੜਾ ਯਾਰ ਭਾਣਾ ਇਹ ਜਿਹੜਾ ਕਹਿ ਲੋ, ਲੋਕ ਤਾਂ ਕਹਿੰਦੇ ਮੰਨੋ, ਪਰ ਸਾਨੂੰ ਤਾਂ ਯਕੀਨ ਹੀ ਨਹੀਂ ਆਉਂਦਾ। ਸਾਡਾ ਭਰਾ ਸੁਖਵਿੰਦਰ ਸਿੰਘ ਅਕਸਰ ਕਿਤੇ ਵੀ ਧਰਨਿਆਂ 'ਤੇ ਟੱਕਰਨਾ, ਇੱਕ ਦੂਜੇ ਨੂੰ ਐ ਜੱਫੀ ਪਾ ਕੇ ਮਿਲਣਾ, ਖੁਸ਼ ਹੋ ਜਾਣਾ ਅਸੀਂ, ਦੁੱਖ ਸੁੱਖ ਕਰਨੇ, ਕੋਈ ਪੰਜ ਸੱਤ ਮਿੰਟ ਖੜੇ ਰਹਿਣਾ। ਸਾਡਾ ਤਾਂ ਯਾਰ ਤੁਸੀਂ ਸਾਥੀ ਛੀਨ ਲਿਆ, ਤੁਹਾਡੀ ਡਾਕੂਆਂ ਦੀ ਤਦਾਦ ਵੱਧਦੀ ਜਾਂਦੀ ਆ। ਹੁਣ ਇਹ ਗੱਲ ਮੈਂ ਹੋਰ ਕਹਿਣਾ, ਭਗਵੰਤ ਮਾਨ ਸਿਆਂ ਗੱਲ ਸੁਣ ਗੌਰ ਨਾਲ। ਲੰਡੂ ਜੇ ਬੰਦੇ ਹੁੰਦੇ ਆ ਜਿਨ੍ਹਾਂ ਦਾ ਮੂੰਹ ਨਹੀਂ ਮੱਥਾ ਨਹੀਂ ਹੁੰਦਾ, ਤੈਨੂੰ ਕਹਿਣਾ ਭਗਵੰਤ ਗੱਲ ਸੁਣ, ਜਿਨ੍ਹਾਂ ਦਾ ਮੂੰਹ ਨਹੀਂ ਮੱਥਾ ਨਹੀਂ ਹੁੰਦਾ, ਉਹ ਦੋ ਨੰਬਰ ਦੇ ਅਸਲੇ ਲੈ ਕੇ ਫਿਰਦੇ ਆ। ਤੁਹਾਡੇ ਜਾ ਕੇ ਡੀਸੀ ਨੂੰ ਅਸੀਂ ਕਿ ਨਾ ਸਾਨੂੰ ਅਸਲਾ ਚਾਹੀਦਾ, ਕਹਿਣਗੇ ਜੀ ਅਸਲੇ ਸਰਕਾਰ ਨੇ ਬੰਦ ਕੀਤੇ ਆ। ਮੈਂ ਭਗਵੰਤ ਮਾਨ ਨੂੰ ਪਹਿਲਾਂ ਤਾਂ ਇਹ ਕਹਿਣਾ, ਤੂੰ ਮਾਵਾਂ ਦੇ ਪੁੱਤ ਤੂੰ ਮਰਵਾਉਣਾ, ਇਹ ਪੁੱਤ ਤੂੰ ਮਰਵਾਉਣਾ, ਕਿਉਂਕਿ ਜਿਹੜੇ ਬੰਦੇ ਪੰਜਾਬ ਦੇ ਵਿੱਚ ਤੁਰੇ ਫਿਰਦੇ ਆ, ਜਿਹੜੇ ਦੋ ਨੰਬਰ ਦੇ ਧੰਦੇ ਨਹੀਂ ਕਰਦੇ, ਉਹਨਾਂ ਨੂੰ ਅੱਜ ਅਸਲਿਆਂ ਦੀ ਲੋੜ ਆ। ਤੇ ਤੂੰ ਲਾਇਸੈਂਸਾਂ ਦੀਆਂ ਫਾਈਲਾਂ ਮਹਿੰਗੀਆਂ ਕਰਵਾਈ ਬੈਠਾ, ਔਰ ਅਸਲੇ ਦੀਆਂ ਲਾਇਸੈਂਸਾਂ ਦੀਆਂ ਜਿਹੜੀਆਂ ਫਾਈਲਾਂ ਉਹ ਮਿਲਦੀਆਂ ਹੀ ਨਹੀਂ, ਲਾਇਸੈਂਸ ਬਣਦਾ ਹੀ ਨਹੀਂ। ਕਿਉਂ ਨਹੀਂ ਬਣਦਾ ਬਾਈ? ਇਹ ਕਤਲ ਤੂੰ ਕਰਾਈ ਜਾਂਦਾ, ਤੂੰ ਰੋਕਿਆ, ਤੇਰੇ ਕੋਲ ਤਾਂ ਅੱਗੇ ਪਿੱਛੇ ਤੂੰ ਐਡਾ ਜਿਹੜਾ ਬਣਿਆ ਆ, ਬਾਰਾਂ ਤੇਰਾਂ ਸੌ ਗਨਮੈਨ ਰੱਖਦਾ, ਇੱਕ ਸੌ ਦਸ ਗੱਡੀਆਂ ਨਾਲ ਰੱਖਦਾ, ਤੁਹਾਨੂੰ ਤਾਂ ਸਾਰੇ ਟੱਬਰ ਨੂੰ ਖਤਰਾ ਹੋ ਗਿਆ। ਹਾਲਾਂਕਿ ਤੁਹਾਡੇ ਕੋਲ ਪਾਵਰ ਵੀ ਹੋਵੇ ਤੇ ਜਿਹੜੇ ਅਸੀਂ ਬਿਨਾਂ ਪਾਵਰਾਂ ਤੋਂ ਫਿਰਦੇ ਆ, ਤੁਹਾਡੀਆਂ ਜਿਹੜੀਆਂ ਗੰਦੀਆਂ ਨੀਤੀਆਂ ਲੋਕਾਂ ਦੇ ਸਾਹਮਣੇ ਲਿਆਉਂਦੇ ਆ, ਸਾਡੇ ਵਰਗਿਆਂ ਨੂੰ ਅਸਲਿਆਂ ਦੇ ਲਾਇਸੈਂਸ ਕਿਉਂ ਨਹੀਂ ਦਿੰਦੇ? ਜਿਹੜੇ ਬੰਦੇ ਪੰਜਾਬ ਵਾਸਤੇ ਬੋਲਦੇ ਉਹਨਾਂ ਨੂੰ ਤਾਂ ਲਾਇਸੈਂਸ ਤੇ ਅਸਲਾ ਫ੍ਰੀ ਮਿਲਣਾ ਚਾਹੀਦਾ। ਮੈਂ ਭਗਵੰਤ ਮਾਨ ਸਾਹਿਬ ਇੱਕ ਗੱਲ ਕਹੂੰਗਾ ਕਿ ਤੁਹਾਡਾ ਪੂਰਾ ਹੱਥ ਹੈ ਇਸ ਕਤਲ ਦੇ ਵਿੱਚ, ਤੁਹਾਡਾ ਪੂਰਾ ਹੱਥ ਹੈ ਜਿੰਨੇ ਪੰਜਾਬ ਦੇ ਵਿੱਚ ਕਤਲ ਹੋਣਗੇ, ਕਿਉਂਕਿ ਜਿੰਨੇ ਵੀ ਦੋ ਨੰਬਰ ਗਏ ਆ ਉਹਨਾਂ ਕੋਲ ਦੋ ਨੰਬਰ ਦੇ ਅਸਲੇ ਹੁੰਦੇ ਆ ਤੇ ਲੋਕਾਂ ਨੂੰ ਲਾਇਸੈਂਸ ਹੀ ਨਹੀਂ ਮਿਲਦੇ। ਜੇ ਇੱਥੇ ਕੋਈ ਬੰਦਾ ਕਾਪਾ ਆਪਦੇ ਕੋਲ ਰੱਖ ਲੂਗਾ, ਤੁਸੀਂ ਉਹ ਵੀ ਤੁਹਾਡੀ ਪੁਲਿਸ ਨੇ ਫੜ ਲੈਣਾ ਕਿ ਕਾਪਾ ਤੂੰ ਕਿਉਂ ਰੱਖਦਾ। ਕਿਸੇ ਕੋਲ ਕੋਈ ਡੰਡਾ ਹੋਊਗਾ ਤਾਂ ਉਹਨੂੰ ਫੜ ਲੈਣਗੇ। ਬੰਦਾ ਰਾਤ ਨੂੰ ਸੋਟੀ ਚੱਕ ਕੇ ਨਹੀਂ ਤੁਰ ਸਕਦਾ ਤੇ ਦੋ ਨੰਬਰ ਕੇ ਅਸਲੇ ਲੈ ਕੇ ਫਿਰਦੇ ਤੇ ਜ਼ਿੰਮੇਦਾਰ ਕੌਣ ਆ? ਤੂੰ ਜ਼ਿੰਮੇਦਾਰ ਆ। ਉਹਨਾਂ ਕੋਲ ਜਾਂ ਉਹਨਾਂ ਕੋਲ ਦੋ ਨੰਬਰੀਆਂ ਕੋਲ ਅਸਲੇ ਆ, ਉਹ ਜਿਨ੍ਹਾਂ ਨੇ ਦੋ ਨੰਬਰੀਆਂ ਤੋਂ ਜਾਨ ਬਚਾਉਣੀ ਉਹਨਾਂ ਕੋਲ ਡਲੇ ਤੱਕ ਨਹੀਂ ਹੁੰਦਾ। ਇਹ ਤੇਰਾ ਕਸੂਰ ਆ। ਤੇ ਮਾਨ ਸਾਹਿਬ ਮੈਂ ਤੁਹਾਨੂੰ ਕਹਿਣਾ ਅਸਲੇ ਜਾਰੀ ਕਰੋ। ਤੁਹਾਡੇ ਐਮਐਲਏ ਦੇ ਖਾਸਾਂ ਦੇ ਬਣ ਜਾਂਦੇ ਆ, ਆਮ ਬੰਦੇ ਦੇ ਬਣਦੇ ਨਹੀਂਗੇ। ਤੁਹਾਡੀ ਸਰਕਾਰ ਦੇ ਬੰਦਿਆਂ ਦੇ ਬਣ ਜਾਂਦੇ ਆ, ਆਮ ਬੰਦਿਆਂ ਦੇ ਨਹੀਂ ਬਣਦੇ। ਇਹ ਜਾਰੀ ਕਰੋ ਲਾਇਸੈਂਸ ਬਣਾਉਣੇ, ਅੱਜ ਦੀ ਅੱਖੀ ਯਾਦ ਰੱਖੋ। ਤੇ ਸਾਨੂੰ ਸੁਖਵਿੰਦਰ ਸਿੰਘ ਸਾਡੇ ਭਰਾ ਦਾ ਬੜਾ ਅਫਸੋਸ ਆ, ਬੜਾ ਰੱਬਾ ਮਾੜਾ ਕੀਤਾ ਇਹ ਤੂੰ ਕੀਤਾ। ਜੇਕਰ ਇਹੋ ਜਿਹੇ ਗੰਦੇ ਆਂਡੇ ਨਾ ਭੇਜੇ ਹੋਣ ਦੁਨੀਆ ਤੇ, ਜਿਹੜੇ ਚੰਦ ਰੁਪਈਆਂ ਪਿੱਛੇ ਜਾਂ ਕੁਝ ਕਹਿਣਿਆਂ ਤੇ ਚੰਗੇ ਬੰਦਿਆਂ ਨੂੰ ਗੋਲੀ ਮਾਰ ਕੇ ਮਾਰ ਦਿੰਦੇ ਆ, ਇਹ ਤੇਰਾ ਕਸੂਰ ਆ। ਗੰਦੇ ਆਂਡੇ ਦੁਨੀਆ ਤੇ ਭੇਜੇ ਆ ਜਿਹੜੇ, ਇਹ ਨਹੀਂ ਆਉਣੇ ਚਾਹੀਦੇ। ਤੇ ਇਹ ਇਹੋ ਜਿਹਿਆਂ ਦੀਆਂ ਕੁੱਖਾਂ ਵੀ ਉਜੜਨੀਆਂ ਚਾਹੀਦੀਆਂ, ਉਹਨਾਂ ਦੇ ਪੁੱਤ ਪੜਪੋਤਿਆਂ ਤੱਕ ਅੱਗੇ ਆਉਣੀਆਂ ਚਾਹੀਦੀਆਂ। ਰੱਬਾ ਸਾਡੀ ਇਹ ਅਰਦਾਸ ਆ ਕਿ ਸਾਡੀ ਅਰਦਾਸ ਜ਼ਰੂਰ ਸੁਣੀ, ਮੇਰੀ ਨਹੀਂ ਸਾਰੇ ਪੰਜਾਬ ਦੇ ਲੋਕਾਂ ਦੀ ਅਰਦਾਸ ਆ ਜਿਨ੍ਹਾਂ ਨੇ ਸਾਡਾ ਭਰਾ ਖੋਇਆ। ਸੱਚੇ ਪਾਤਸ਼ਾਹ ਉਹਨਾਂ ਨੂੰ ਨਰਕ 'ਚ ਜਗ੍ਹਾ ਨਾ ਮਿਲੇ, ਤੇ ਜੇਕਰ ਕਿਸੇ ਨੇ ਮਰਵਾਇਆ ਉਹਨਾਂ ਨੂੰ ਵੀ ਨਰਕਾਂ 'ਚ ਜਗ੍ਹਾ ਨਾ ਮਿਲੇ। ਤੇ ਇੱਥੇ ਕੀੜੇ ਪੈਣ ਉਹ ਬੰਦਿਆਂ ਦੇ ਕੀੜੇ, ਮੂੰਹ 'ਚ ਕੀੜੇ ਪੈਣ, ਢਿੱਡ 'ਚ ਕੀੜੇ ਪੈਣ, ਅੱਖਾਂ 'ਚ ਕੀੜੇ ਪੈਣ, ਉਹਨਾਂ ਦੇ ਕੰਨਾਂ 'ਚ ਕੀੜੇ ਪੈਣ, ਜਿਹੜੇ ਬੰਦੇ ਇਹੋ ਜਿਹਾ ਕਰਾਉਂਦੇ ਤੇ ਕਰਦੇ ਫਿਰਦੇ ਆ। ਬਹੁਤ ਮਾੜਾ ਹੋਇਆ ਰੱਬਾ, ਬਹੁਤ ਮਾੜਾ ਹੋਇਆ ਜਿਹੜੇ ਗਲਤ ਬੰਦੇ ਤੂੰ ਦੁਨੀਆ ਤੇ ਭੇਜੇ ਆ। ਮੈਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦਾ, ਆਪਾਂ ਬਈ ਭਰਾ ਦਾ ਪੂਰਾ ਸਾਥ ਦੇਣਾ, ਉਸ ਭਰਾ ਨੂੰ ਇਨਸਾਫ ਦਿਵਾਉਣਾ। ਜਿਹੜੇ ਦੋਸ਼ੀ ਆ, ਚਾਹੇ ਕਿਸੇ ਨੇ ਕੀਤਾ ਚਾਹੇ ਕਰਾਇਆ, ਉਹਨਾਂ ਦੀ ਤਹਿਕੀਕਾਤ ਪੂਰੀ ਹੋਣੀ ਚਾਹੀਦੀ ਆ। ਅਸਲੀ ਗੁਨਾਹਗਾਰ ਜੇਲ੍ਹਾਂ 'ਚ ਜਾਣੇ ਚਾਹੀਦੇ ਆ ਤੇ ਉਹਨਾਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਮਾੜਾ ਹੋਇਆ।
ਭਰਾ, ਸਰਪੰਚੀ ਦਾ ਲੋਗੋ ਆ, ਜਿਹੜੇ ਪੰਜਾਬ ਦੇ ਸਰਪੰਚ ਆ ਉਹ ਪਾਰਟੀ ਵੱਲ ਨਾ ਸੋਚੋ ਜੇ। ਜੇ ਸਰਪੰਚੀ ਦੇ ਲੋਗੋ ਨੂੰ ਪੂਰਾ ਪਾਵਰਫੁੱਲ ਬਣਾਇਆ ਨਾ, ਤੇ ਸਹਿਣੇ ਪਿੰਡ ਦੇ ਨੇ ਬਣਾਇਆ ਸੀ ਕਿ ਵਾਕਈ ਸਰਪੰਚ ਆ। ਤੇ ਮੈਂ ਸਰਪੰਚਾਂ ਨੂੰ ਬੇਨਤੀ ਕਰਦਾ ਯਾਰ, ਤੁਸੀਂ ਹੱਕ 'ਚ ਖੜੋ, ਤੁਸੀਂ ਹੱਕ 'ਚ ਖੜੋ। ਸਾਡਾ ਗੰਦੀ ਸਿਆਸਤ ਨੇ ਭਰਾ ਖਾਧਾ, ਸਾਡੇ ਭਰਾ ਦੇ ਹੱਕ 'ਚ ਖੜੋ। ਉਹਨੇ ਉੱਠ ਕੇ ਤਾਂ ਕੁਛ ਨਹੀਂ ਕਹਿਣਾ, ਪਰ ਉਹਨੂੰ ਇਨਸਾਫ ਦਿਵਾਉਣਾ ਆਪਾਂ, ਉਹਨੂੰ ਇਨਸਾਫ ਦਿਵਾਉਣਾ। ਗੰਦੀ ਸਿਆਸਤ ਨੇ ਸਾਡਾ ਭਰਾ ਖਾ